ਆਹ ਵੇਖੋ, ਪੰਜੇ ਲੈ ਕੇ ਆਉਣੇ ਨੇ ਹਾਤੇ ਤੋਂ। ਆ ਪੰਜੇ ਆਈ ਇਹਨਾਂ ਦੇ ਤੇ ਇਹਨਾਂ ਨੂੰ ਪਾਉਣੇ ਆ ਸਾਰਿਆਂ ਨੂੰ, ਤੇ ਕਿਉਂਕਿ ਬਿਮਾਰ ਸ਼ਮਾਰ ਬੱਚੇ ਆ ਬਈ ਸਾਰੇ। ਲੈ ਉਹ ਭਰਾਵੋ, ਉਹਨੂੰ ਤਾਂ ਤੁਸੀਂ ਖਾਣ ਹੀ ਨਹੀਂ ਦਿੰਦੇਗੇ, ਪਰ ਮੈਂ ਬੰਨ ਦੇਣੇ ਆ ਸਾਰੇ ਯਾਰ। ਜੋ ਜੁਗਨੀ ਆ ਨਾ ਕਰਿਆ ਕਰੋ ਬਈ, ਸਾਰੇ ਸਾਰੇ ਆਪਦੇ ਹਿਸਾਬ ਨਾਲ ਖਾਇਆ ਕਰੋ, ਆਪਦੀ ਵਾਰੀ ਨਾਲ। ਨਾ ਨਾ, ਤੇ ਆਪਣੇ ਦੂਜੇ ਬੱਚੇ ਕਿੱਧਰ ਗਏ? ਛੱਡ ਤੇ ਤੁਸੀਂ ਇਸ ਵੇਲੇ ਨਾ ਛੱਡਿਆ ਕਰੋ ਉਹਨੂੰ, ਪੰਜੇ ਪੁੰਜੇ ਖਵਾਉਣੇ ਹੁੰਦੇ ਸਾਰਿਆਂ ਨੂੰ। ਚਲੋ ਰੱਖ ਲੈਂਦੇ ਉਹਨਾਂ ਦੇ। ਲੈ ਓਏ ਹੋਏ, ਦੰਦੀ ਵੱਢਦੀ ਆ ਤਾਂ ਹੱਥ ਤੇ। ਉਹ ਜੁਗਨੀ ਲੈ ਕੇ ਭੱਜ ਗਈ, ਵੇਖੀ ਬੜੀ ਚਲਾਕ ਆ, ਉਹਨੂੰ ਐ ਮੇਰੇ ਤੋਂ ਕੋਈ ਖੋਹ ਨਾ ਲਵੇ। ਹੂੰ, ਹੂੰ। ਚੂਹੇ ਲੈ ਪੁੱਤ, ਤੂੰ ਵੀ ਖਾ। ਚੂਹਾ ਬਹੁਤ ਬਿਮਾਰ ਹੋ ਗਿਆ ਹਟਿਆ ਸੀਗਾ ਜੀ। ਇਹ ਬਈ ਅਸੀਂ ਪਾਉਣੇ ਆ ਵੀ ਬੱਚੇ, ਕਿਉਂਕਿ ਬਿਮਾਰ ਬੱਚੇ ਹੀ ਆਪਣੇ ਕੋਲੇ ਆਉਂਦੇ ਆ ਹਨਾ, ਜਿਨ੍ਹਾਂ ਨੂੰ ਕੋਈ ਇਲਾਜ ਦੀ ਜ਼ਰੂਰਤ ਹੁੰਦੀ ਹੈ, ਤੇ ਚਲੋ ਇਹਨਾਂ ਨਾਲ ਕੁਛ ਥੋੜੀ ਤਾਕਤ ਮਿਲ ਜਾਂਦੀ ਹੈ, ਐਨਰਜੀ ਮਿਲ ਜਾਂਦੀ ਹੈ, ਤੇ ਤਾਂ ਕਰਕੇ ਅਸੀਂ ਇਹਨਾਂ ਨੂੰ ਬਈ ਪੰਜੇ ਲੈ ਆਉਣੇ ਹੁੰਦੇ ਆ।
ਸਾਰੇ ਕਿੰਨੇ ਸਾਲ ਸੀ ਹਨਾ।
ਹਾਂ ਹਾਂ, ਇਹਨਾਂ ਨੂੰ ਪੰਜੇ ਤਾਂ ਇਹਨਾਂ ਨੂੰ ਐ ਹੁੰਦਾ ਵੀ ਬਸ ਕਰਾਂ।
ਉਧਰ ਵੇਖ, ਉਹ ਵੀ ਆਪ। ਉਹ ਚੂਹਾ ਵੇਖੀ ਤਾਂ ਕੁੱਟ ਖਾਊਗਾ ਫਿਰ।
ਚੂਹਾ ਇਹ ਇਹਦੀ ਆਦਤ ਹੈ ਬਈ, ਇਹਨੂੰ ਨਾ ਇਹਨੇ ਮੰਨ ਲਾ ਦੂਜੇ ਦੇ ਮੂਹਰੋਂ ਜਾ ਕੇ ਚੀਜ਼ ਇਹਨੇ ਟੈਸਟ ਕਰਨਾ ਹੀ ਕਰਨਾ ਥੋੜਾ ਬਹੁਤਾ ਨਾ, ਚੱਖਣੀ ਚੱਖਣੀ ਹੈ। ਤੇ ਬਾਕੀ ਬਈ ਜੀ ਅਹ, ਆਪਾਂ ਇੱਕ ਤੁਹਾਨੂੰ ਅਪੀਲ ਕੀਤੀ ਸੀ ਵੀ ਜਗ੍ਹਾ ਦੇ ਪੈਸੇ ਭਰਨੇ ਆ ਜੀ ਇੱਕ ਤਾਂ, ਤੇ ਆਪਦਾ ਥੋੜਾ ਬਹੁਤਾ ਕੋਈ ਜੇ ਕੋਈ ਸਾਨੂੰ ਸਹਾਰਾ ਲਵਾ ਸਕਦਾ ਤਾਂ ਸੌਖਾ ਹੋ ਜੂ। ਤੇ ਇੱਕ ਬਾਈ ਯੁਵਰਾਜ ਸਿੰਘ ਜੀ ਜਰਮਨੀ ਤੋਂ, ਉਹ ਵੀਰ ਨੇ ਕਿਹਾ ਵੀ ਚਾਰ ਦੀਵਾਰੀ ਇਹਦੀ ਭਈ ਮੈਂ ਕਰਵਾ ਕੇ ਦਊਂਗਾ ਤੈਨੂੰ। ਤੇ ਬਹੁਤ ਭਰਾ ਦਾ ਧੰਨਵਾਦ ਤੇ ਉਸ ਭੈਣ ਦਾ ਵੀ ਆ ਹੈਂ। ਤੇ ਉਹ ਦੋਨੇ ਜੀ ਆਈ ਬਾਈ ਹੋਰੀ, ਤੇ ਉਹਨਾਂ ਦੋਨਾਂ ਨੇ ਬਈ ਜ਼ਿੰਮੇਵਾਰੀ ਲਈ ਵੀ ਹੈ ਵੀ ਅਸੀਂ ਤੈਨੂੰ ਸਾਰਾ ਕਰਵਾ ਕੇ ਦੇਵਾਂਗੇ ਬਈ, ਜੋ ਵੀ ਖਰਚਾ ਪਾਣੀ ਆਊਗਾ, ਠੀਕ ਹੈ ਜੀ। ਤੇ ਬਹੁਤ ਬਹੁਤ ਮੈਂ ਭਰਾ ਦਾ ਤੇ ਭੈਣ ਦਾ ਧੰਨਵਾਦ ਕਰਦਾ। ਤੇ ਚਲੋ ਜਿਨ੍ਹਾਂ ਨੇ ਇਹ ਬੇਜ਼ਬਾਨਾਂ ਬਾਰੇ ਸੋਚਿਆ ਤੇ ਕਹਿੰਦੇ ਵੀ ਗਾਂਹ ਸਰਦੀ ਆ ਗਈ ਤੇ ਅਹ, ਉਹਨੂੰ ਕਵਰ ਕਰ ਭਾਈ ਜਿਹੜੇ ਤੂੰ ਅਹ, ਜਗ੍ਹਾ ਲੈ ਰੱਖੀ ਹੈ। ਤੇ ਮੈਂ ਕਿਹਾ ਚਲੋ ਜੀ, ਇਹ ਵੀ ਬਹੁਤ ਵੱਡੀ ਗੱਲ ਆ ਬਈ, ਬਹੁਤ ਵੱਡਾ ਚਲੋ ਵੀ ਦਿਲ ਕੱਢਣਾ ਪੈਂਦਾ ਹਨਾ, ਤੇ ਨਹੀਂ ਕਿਸੇ ਦੀ ਕੌਣ ਅੱਜ ਕੱਲ੍ਹ ਹਾਂ ਕਹ ਲਓ ਵੀ ਮਦਦ ਕਰਦਾ। ਦੋ ਤਾਂ ਆਪਣੇ ਘਰੇ ਬੈਠੇ ਜੋ ਤੂੰ ਤੇ ਪੰਜ ਆ ਰਹੇ, ਅਜੇ ਵੀ ਆਪਣੇ ਜਵਾਕ ਪੂਰੇ ਨਹੀਂ ਹੋ ਰਹੇਗੇ। ਜਵਾਕ ਸਾਡੇ ਗਵਾਚ ਜਾਂਦੇ ਨਾ ਬਈ, ਇਸ ਵੇਲੇ ਛੱਡ ਦਿੰਦੇ ਆ। ਤੇ ਇਸ ਵੇਲੇ ਸਾਰਿਆਂ ਨੇ ਘਰਾਂ ਨੂੰ ਆਉਣਾ ਹੁੰਦਾ ਤੇ ਮੈਨੂੰ ਐ ਹੁੰਦਾ ਵੀ ਕੋਈ ਮਾਰੇ ਮੂਰੇ ਨਾ ਕਰੇ। ਉਹ ਬੁੜੇ ਨੇ, ਮੈਂ ਤੁਹਾਨੂੰ ਦੱਸਿਆ ਸੀ ਨਾ ਗੱਲ, ਅਹ ਬੁੜੇ ਜਿਹੇ ਨੇ ਤੇ ਡਾਂਗ ਮਾਰੀ ਜੁਗਨੀ ਦੇ ਵਿਚਾਰੀ ਦੇ ਵੀ ਦੱਸ ਵੀ ਤੇਰਾ ਕੀ ਦੱਸ ਢਿੱਡ ਦੁਖਦਾ ਤੈਨੂੰ ਕੀ ਇਹਦੀ, ਚੁੱਪ ਕਰਕੇ ਆਪਦੇ ਗੇਟ 'ਚ ਬੈਠੀ ਹੈ, ਤਾਂ ਮਾਰਨ ਦਾ ਹੱਕ ਹੀ ਨਹੀਂ ਬਣਦਾ ਹੈਗਾ। ਲੈ ਬਈ ਤੂੰ ਖਾ ਹੋਰ, ਲੈ ਪੁੱਤ। ਇਹਨੂੰ ਬੱਚੇ ਨੂੰ ਦਿਖਦਾ ਨਹੀਂ ਬਾਈ ਜੀ ਇਹ, ਸਮਝ ਲਓ ਵੀ ਤੁਸੀਂ। ਲੈ ਜ- ਜ- ਇੱਧਰ ਆਇਆ ਤੂੰ, ਤੂੰ ਇੱਧਰ ਆ ਗਿਆ। ਹੁਣ ਮੈਂ ਬੰਨ ਤੇਰਾ, ਹੁਣ ਆਰਾਮ ਨਾਲ ਖਾ ਲੈਣਗੇ। ਜੁਗਨੀ ਹੱਥ ਨਾ ਤੂੰ ਝਵੱਟਿਆ ਕਰ, ਮੇਰੇ ਦੰਦ ਵੱਜ ਜਾਂਦੇ ਆ।
ਬੈਲਾਂ ਨੂੰ ਤਿੰਨ ਚਾਰ ਪਾਏ।
ਬੈਲਾਂ ਨੂੰ ਅੱਗੇ ਖੋਹ ਕੇ ਖਾ ਗਈ ਹਨਾ ਇਹ। ਭਾਂਡੇ ਕਿੱਧਰ ਗਏ? ਭਾਂਡੇ ਕਿ- ਕਿੱਧਰ ਲੈ ਗਏ ਤੁਸੀਂ ਮੈਨੂੰ? ਭਾਂਡੇ ਹੀ ਹੈ ਨੀ ਗੇ।
ਚਲੋ ਬਾਈ, ਸ਼ੇਅਰ ਸ਼ੂਰ ਕਰ ਦਿਆ ਕਰੋ ਸਾਡੀਆਂ ਵੀਡੀਓ, ਪੇਜ ਨੂੰ ਫੋਲੋ ਕਰ ਲਿਆ ਕਰੋ ਜਿਹੜੇ ਪਹਿਲੀ ਵਾਰੀ ਭੈਣ ਭਰਾ ਆਉਂਦੇ। ਚੱਲ ਤੂੰ ਇਹਦੇ ਚ ਖਾ ਲਾ, ਐ ਨਾ ਕਰਿਆ ਕਰ ਬਈ, ਆ ਤੇਰੀ ਗੱਲ ਹੈਗੀ ਗਲਤ ਜਮਾਂ ਵੀ। ਫਿਰ ਪਰੇ ਹੋ, ਪਰੇ ਹੋ, ਇੱਥੇ ਰੱਖ ਕੇ, ਇੱਥੇ ਰੱਖ ਕੇ ਟੌਰ ਨਾ ਖਾਇਆ ਕਰੋ ਓਏ, ਐ ਧੱਕਾ ਕਰਦੇ ਆ ਬਈ ਹੈਂ। ਤੇ ਲੈ ਤੂੰ ਹੋਰ ਖਾ ਪੁੱਤ। ਆ ਬਿਮਾਰ ਹੋ ਗਈ ਸੀ ਬਈ ਬੱਚੀ ਆ, ਤੇ ਇਹਦੇ ਅੱਜ ਵੀ ਟੀਕੇ ਲਵਾਏ, ਸਾਨੂੰ ਦੋ ਦਿਨ ਹੋ ਗਏ ਕਿ ਟੀਕੇ ਲਵਾਉਂਦਿਆਂ ਨੂੰ, ਤੇ ਵਿਚਾਰੀ ਅਹ ਖਾਣਾ ਪੀਣਾ ਜਮਾਂ ਹੀ ਛੱਡ ਗਈ ਇਹ। ਲੈ ਤੂੰ ਰੱਜ ਕੇ ਖਾ, ਪੰਜੇ ਤਾਂ ਖਾ ਤੂੰ। ਹਾਂ ਲੈ ਚੂਹੇ ਤੂੰ ਵੀ ਖਾ ਪੁੱਤ। ਜੈਂਗੋਰਾਂ ਦੇ ਚੂਹੇ ਤੂੰ ਆ ਸੁੱਟ ਗਿਆ ਯਾਰ ਇੱਥੇ, ਤੇ ਜੈਂਗੋਰਾਂ ਦੇ ਰੱਖ ਲਈਏ ਬਾਕੀ। ਚਲੋ ਠੀਕ ਹੈ ਜੀ, ਸ਼ੇਅਰ ਕਰ ਦਿਓ ਬਾਈ ਜੀ ਵੀਡੀਓ।